ਨੀਟੂ, ਕੀ ਹੋ ਗਿਆ? ਲੱਡੂ ਕਿਉਂ ਨਹੀਂ ਖਾ ਰਹੇ ਹੋ?
ਸਰ, ਹਾਰ ਦੇ ਲੱਡੂ ਥੋੜੀ ਖਾਣੇ, ਜਿੱਤ ਦੇ ਲੱਡੂ ਖਾਣੇ ਆ।
ਤਾਂ ਤੁਹਾਨੂੰ
ਪਰ ਲੋਕਾਂ ਨੂੰ ਇੰਨਾ ਤਰਸ ਨਹੀਂ ਆਇਆ।
ਅਗਲੀ ਇਲੈਕਸ਼ਨ ਲੜੋਗੇ ਐਤਵਾਰ ਕੇ ਖਤਮ?
ਫੇਰ ਲੜਾਂਗੇ, ਇਹਨਾਂ ਨੂੰ ਹਰਾਵਾਂਗੇ, ਜਿੱਤਾਂਗੇ।
ਇਹ ਇਲੈਕਸ਼ਨਾਂ ਸਾਡੇ ਨਾਲ ਵਿਤਕਰਾ ਹੋਇਆ, ਸਾਨੂੰ ਸਿਕਿਉਰਿਟੀ ਨਹੀਂ ਜ਼ਿਆਦਾ ਦਿੱਤੀ ਗਈ। ਆਪਾਂ ਹਾਰਨ ਦਾ ਕਾਰਨ ਲੱਭਾਂਗੇ, ਅਸੀਂ ਸਾਰਾ ਪ੍ਰੈਸ ਕਾਨਫਰੰਸ ਕਰਕੇ ਦੱਸਾਂਗੇ ਕਿ ਸਾਡੇ ਹਾਰਨ ਦਾ ਕਾਰਨ ਕੀ ਹੈ।
ਤਸਵੀਰਾਂ, ਇੱਕ ਮਿੰਟ, ਇਹ ਤਸਵੀਰਾਂ ਜਿਹੜੀਆਂ ਨੇ, ਲੱਡੂ ਹਾਰ ਪਾਏ ਜਾ ਰਹੇ ਨੇ, ਰੈੱਡ ਬੁੱਲ ਪਿਲਾਇਆ ਜਾ ਰਿਹਾ ਨੀਟੂ ਸ਼ਟਰ ਵਾਲੇ ਨੂੰ। ਤਾਂ ਨੀਟੂ ਸ਼ਟਰ ਵਾਲੇ ਚਿੱਕੜ ਦੇ ਵਿੱਚ ਜਾਣਾ ਚਾਹੁੰਦੇ ਸੀ।
ਰੈੱਡ ਬੁੱਲ ਪੀ ਰਹੇ ਨੇ।
ਉਹ ਚਿੱਕੜ ਵਾਲੇ ਪਾਸੇ ਨਹੀਂ ਜਾਣਾ ਯਾਰ, ਉਹ ਤੇ ਛਾਵੇਂ ਛਾਵੇਂ ਉਹ ਪਾਪੇ ਕੋਲ, ਪਾਪੇ ਕੋਲ।
ਨੀਟੂ ਕਮਲਾ ਹੋ ਚੁੱਕਾ ਹੈ, ਦੇਖ ਸਕਦੇ ਤੁਸੀਂ। ਨੀਟੂ ਚਿੱਕੜ 'ਚ ਚੱਲਾ ਨਹਾਉਣ ਵਾਸਤੇ, ਨੀਟੂ ਚਿੱਕੜ 'ਚ ਚੱਲਾ ਨਹਾਉਣ ਵਾਸਤੇ। ਨੀਟੂ
ਯਾਰ, ਇੱਕ ਮਿੰਟ ਭਾਜੀ, ਖੋਲ ਦਿਓ ਯਾਰ ਮਾੜਾ ਜਿਹਾ, ਬਾਕੀਆਂ ਨੂੰ ਵੀ ਛੋਟ ਲੈ ਲੈਣ ਦਿਓ ਯਾਰ। ਆਹ ਕੀ ਹੋ ਰਿਹਾ? ਇੱਕ ਮਿੰਟ ਯਾਰ, ਯਾਰ ਬਾਕੀ ਵੀ
ਉਹ ਕੋਈ ਉਹ ਆ ਕਰ, ਉਹ ਆ ਕਰ, ਉਹ ਆ ਕਰ, ਉਹ ਆ ਕਰ, ਉਹ ਰੈੱਡ
ਨਹੀਂ ਸਰ।
ਧੱਕੇ ਨਾਲ ਲੱਡੂ ਖਵਾਏ ਜਾਂਦੇ।
ਤਾਕਤ।
ਨੀਟੂ, ਕੀ ਹੋ ਗਿਆ? ਲੱਡੂ ਕਿਉਂ ਨਹੀਂ ਖਾ ਰਹੇ ਹੋ?
ਸਰ, ਹਾਰ ਦੇ ਲੱਡੂ ਥੋੜੀ ਖਾਣੇ, ਜਿੱਤ ਦੇ ਲੱਡੂ ਖਾਣੇ ਆ।
ਤਾਂ ਤੁਹਾਨੂੰ ਤਾਂ ਹਾਰ ਵੀ ਤਾਂ ਪਏ ਆ ਨੋਟਾਂ ਦੇ, ਤੁਹਾਨੂੰ ਹਾਰ ਵੀ ਤਾਂ ਪਏ ਆ ਨੀਟੂ।
ਲਿਟੂੰਗਾ ਭਾਈ, ਥੋੜਾ ਖੜੇ ਹੋਣਾ।
ਨਹੀਂ ਨਹੀਂ ਭਾਜੀ, ਨਹੀਂ ਲੈ ਆਪ।
ਮੇਰੀ ਗੱਲ ਸੁਣ, ਜ਼ਬਾਨ ਦਿੱਤੀ ਹੈ, ਮੇਰੀ ਗੱਲ ਸੁਣ।
ਉਹ ਨਹੀਂ, ਉਹ ਭਾਜੀ ਮੇਰੀ ਗੱਲ ਸੁਣੋ, ਮੇਰੀ ਗੱਲ
ਸਰਦਾਰ ਸਾਹਿਬ, 2 ਮਿੰਟ ਰੁਕ ਜਾਓ। ਸਰਦਾਰ ਸਾਹਿਬ, ਤੁਹਾਨੂੰ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਥੋੜਾ ਖੜੇ ਹੋ ਜਾਣਾ। ਮੇਰੀ ਸਹੁੰ ਪੂਰੀ ਹੋਣਾ।
ਨਹੀਂ, ਮੇਰੀ ਗੱਲ, ਉਹ ਨਹੀਂ, ਮੇਰੀ ਗੱਲ ਭਾਜੀ, ਜੇ ਇੱਕ ਮਿੰਟ, ਇੱਕ ਮਿੰਟ, ਜੇ ਤੁਸੀਂ ਅਸਲੀ ਲੀਡਰ ਬਣਨਾ ਵਾ, ਜ਼ੁਬਾਨ ਤੋਂ ਮੁਕਰਨਾ ਸਿੱਖੋ।
ਮੇਰੀ ਗੱਲ ਮੰਨ, ਮੈਂ ਤੁਹਾਡੇ ਪੈਰੀ ਪੈਣਾ, ਮੈਂ ਜ਼ਬਾਨ ਕੀਤੀ ਮੀਡੀਆ ਸਾਹਮਣੇ ਯਾਰ। ਹਾਂ, ਇਹ ਕਿਉਂ?
ਹਾਂ,
ਤੇ ਫੇਰ ਤਾਂ ਤੁਸੀਂ ਉਹੀ ਗੱਲ ਕਰਤੀ।
ਆ ਵੇਸਣ ਦੇ ਲੱਡੂ ਆ ਗਏ ਜੀ, ਵੇਸਣ ਦੇ ਲੱਡੂ, ਵੱਡਾ ਲੱਡੂ, ਵੱਡਾ ਲੱਡੂ ਭੋਰ ਦਿੱਤੇ, ਲੱਡੂ ਭੋਰ ਦੇ, ਲੱਡੂ ਤੋੜ, ਲੱਡੂ ਭੋਰ ਦਿੱਤੇ।
ਉਹ ਭਰਾਵਾ ਪਿਆ ਓ ਯਾਰ, ਓ ਯਾਰ,
ਨੀਟੂ, ਅੱਗੇ ਕੀ ਕਰਨ ਲੱਗੇ ਹੁਣ? ਇਸ ਸਮੇਂ ਕੀ ਕਰਨ ਲੱਗੇ ਅੱਗੇ?
ਓਏ ਨਹੀਂ,
ਓ ਰੁਕ ਜਾ, ਰੁਕ ਜਾ।
ਓਏ ਨਹੀਂ ਭਾਈ, ਨਹੀਂ ਲੇਟ ਗਿਆ ਆ ਨੀਟੂ, ਲੇਟ ਗਿਆ ਥੱਲੇ ਪਾਣੀ ਵਿੱਚ, ਉਹ ਗਾਲਾਂ ਕੱਢਦੀਆਂ।
ਤਸਵੀਰਾਂ ਦੇਖ ਸਕਦੇ ਹੋ।
ਨਹੀਂ ਉਹ ਭਾਜੀ,
ਤੁਸੀਂ ਡਰਾਮੇ ਕਰੀ ਜਾਂਦੇ ਨੀਟੂ ਜੀ ਤੁਸੀਂ। ਲੋਕੀ ਕਮੈਂਟ ਆਂਦੇ ਵੇ, ਉਹ ਕਹਿੰਦੇ ਡਰਾਮੇ ਕਰਦੇ ਨੇ, ਚਿੱਕੜ ਹੀ ਨਹੀਂ ਲੇਟਣਾ ਨੇ।
ਭਾਜੀ, ਭਾਜੀ ਨਾ।
ਚਲੋ ਯਾਰ, ਨਹੀਂ ਕਰਦੇ।
ਉਹ ਨਹੀਂ ਨਹੀਂ ਨਹੀਂ, ਐਵੇਂ ਕੁੜਤਾ ਪਜਾਮਾ ਕਿਸੇ ਨੇ ਨਹੀਂ ਧੋਣਾ ਸਾਡਾ।
ਨੀਟੂ ਸ਼ਟਰ ਵਾਲਾ ਪਿੰਕ ਪੱਗ ਬੰਨ ਕੇ।
ਨੀਟੂ, ਕੀ ਕਹਿਣਾ ਚਾਹੋਗੇ?
ਇਹ ਜਿਹੜੀ ਹਾਰ ਹੈ ਜਿੱਤ ਤੋਂ ਵੀ ਵੱਡੀ ਹੈ। ਐਦਾਂ ਦੀ ਹਾਰ ਕਿਸੇ ਦੀ ਹੋਈ ਹੈ?
ਜਿਹੜਾ ਆ ਭਾਜੀ ਆ
ਇਹ ਹਾਰ ਕੇ ਵੀ ਜਿੱਤਿਆ ਲੀਡਰ ਹੈ। ਇਹ ਉਹ ਇਨਸਾਨ ਹੈ ਜਿਹਨੇ ਬਿਗ ਬੋਸ ਦਾ ਸ਼ੋਅ ਵੀ ਛੱਡਤਾ ਹੈ ਇਲੈਕਸ਼ਨਾਂ ਕਰਕੇ। ਬਿਗ ਬੋਸ ਤੋਂ ਫੋਨ ਆਇਆ ਇਹਨੂੰ ਸਲਮਾਨ ਖਾਨ ਦਾ ਕਿ ਕਹਿੰਦਾ ਵੀ ਮੈਨੂੰ ਲੈ ਲਾ।
ਸਲਮਾਨ ਖਾਨ ਆਈ ਨਹੀਂ ਬਿਗ ਬੋਸ।
ਨੀਟੂ, ਤੁਹਾਨੂੰ ਕਿੱਥੋਂ ਫੋਨ ਆਇਆ ਜੀ?
ਭਾਜੀ ਪਹਿਲਾਂ ਦੀ ਗੱਲ
ਸਰਦਾਰ ਜੀ ਤਾਂ ਕਹਿ ਰਹੇ ਤੁਹਾਨੂੰ ਫੋਨ ਆਇਆ ਵੀ।
ਫੋਨ ਆਇਆ ਸੀਗਾ ਸਲਮਾਨ ਖਾਨ ਦਾ।
ਆਇਆ ਆਇਆ ਸੀ, ਛੱਡਤਾ।
ਹੈ? ਕਦੋਂ ਆਇਆ?
ਅਸੀਂ ਵੜਾ ਪਾਵ ਵਾਲੀ ਕੁੜੀ ਨੂੰ ਭੇਜਤਾ ਸੀ ਕਿ ਸਾਡੇ ਹਿੱਸੇ ਤੂੰ ਜਾ।
ਮਹੀਨਾ ਪਹਿਲੇ ਆਇਆ ਸੀਗਾ ਜੀ।
ਮਹੀਨਾ ਪਹਿਲਾਂ ਕੀ ਗੱਲ ਹੋਈ ਸੀ?
ਕਹਿੰਦੇ ਬਿੱਗ ਬੌਸ ਦੇ ਵਿੱਚ ਆਓ।
ਅਸੀਂ ਵੀ ਉਹ ਵੀ ਛੱਡਤਾ, ਆਪਣਾ ਕੈਰੀਅਰ ਸਾਰਾ ਦਾਅ ਤੇ ਲਾਤਾ ਇਲੈਕਸ਼ਨਾਂ ਕਰਕੇ, ਪਰ ਲੋਕਾਂ ਨੂੰ ਇੰਨਾ ਤਰਸ
એનર્ਜੀ ਡਰਿੰਕ ਪੀ ਕੇ એનર્ਜੀ ਆ ਰਹੀ ਕਿ ਨਹੀਂ ਆ ਰਹੀ? ਸਰਦਾਰ ਜੀ, 2 ਮਿੰਟ ਜੀ, ਸਰਦਾਰ ਜੀ।
ਨੀਟੂ ਭਾਜੀ, ਹੁਣ ਤੁਹਾਡਾ ਅਗਲੀ ਇਲੈਕਸ਼ਨ ਲੜੋਗੇ ਅੱਜ ਤੋਂ ਬਾਅਦ ਕਿ ਖਤਮ?
ਨਹੀਂ ਆਇਆ। ਬਿਲਕੁਲ ਲੜਾਂਗੇ, ਲੜਾਂਗੇ, ਉਦੋਂ ਤੱਕ
ਲੜਾਂਗੇ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਲੜੇ।
ਇਹ એનર્ਜੀ ਡਰਿੰਕ ਤਾਂ ਹੀ ਪੀਤੀ ਜਾ ਰਹੀ ਹੈ।
ਨੀਟੂ ਭਾਜੀ, ਹੁਣ ਤੁਸੀਂ ਇਲੈਕਸ਼ਨ ਲੜੋਗੇ ਅੱਜ ਤੋਂ ਬਾਅਦ ਕਿ ਨਹੀਂ?
ਲੜਾਂਗੇ ਜੀ।
ਪਰ ਹਰ ਵਾਰ ਹਾਰ ਹੋ ਰਹੀ ਹੈ।
ਭਾਈ, ਅਗਲੀ ਵਾਰੀ ਜਿੱਤਾਂਗੇ।
ਕੀ ਯਾਰ, ਕੀ ਕਰੀ ਜਾਂਦੇ? ਡਾਲਰ ਕਿੱਲੇ ਹੋ ਜਾਣੇ। ਕਾਰ ਲਿਆ ਯਾਰ, ਚੱਲੀਏ ਆਪਾਂ, ਕਾਰ ਲਿਆ।
ਚਲੋ ਚਲੋ ਚਲੋ।
ਗੱਡੀ ਕਿੱਥੇ? ਗੱਡੀ ਆਪਣੀ ਸਿਕਿਉਰਿਟੀ ਕਿੱਥੇ? ਦੇਖੋ, ਇਹ ਇਲੈਕਸ਼ਨਾਂ ਸਾਡੇ ਨਾਲ ਵਿਤਕਰਾ ਹੋਇਆ, ਸਾਨੂੰ ਸਿਕਿਉਰਿਟੀ ਨਹੀਂ ਜ਼ਿਆਦਾ ਦਿੱਤੀ ਗਈ, ਉੱਥੋਂ ਵੀ ਅਸੀਂ ਮਾਰ ਖਾਧੀ। ਹੋਰ ਅਸੀਂ ਕਾਰਨ ਲੱਭਾਂਗੇ, ਅਸੀਂ ਹਾਰ ਦਾ ਆਪਣਾ ਕਾਰਨ ਦੱਸਾਂਗੇ ਸ਼ਾਮ ਤੱਕ ਅਸੀਂ ਮੀਡੀਆ ਨੂੰ ਬੁਲਾ ਕੇ ਕਿ ਅਸੀਂ ਕਿਹੜੇ ਕਾਰਨਾਂ ਤੋਂ ਹਾਰੇ ਹਾਂ।
ਪਰਸਨ ਹੋ ਇਹਨਾਂ ਦੇ? ਸਰਦਾਰ ਜੀ, ਤੁਸੀਂ ਸਪੋਕਸਪਰਸਨ ਹੋ ਇਹਨਾਂ ਦੇ?
ਹਾਂਜੀ, ਬਿਲਕੁਲ ਹਾਂ।
ਕਦੋਂ ਤੋਂ?
ਬੜੀ ਦੇਰ ਤੋਂ ਭਾਜੀ, ਬਚਪਨ ਤੋਂ ਹੀ।
ਇਲੈਕਸ਼ਨ ਤੋਂ ਤਾਂ ਨਜ਼ਰ ਨਹੀਂ ਆਏ ਤੁਸੀਂ।
ਲੈ ਭਾਜੀ, ਤੇਰੇ ਐਡੇ ਤਗੜੇ ਜਲਸੇ ਕਰਾਏ, ਤੁਸੀਂ ਨਹੀਂ ਨਜ਼ਰ ਆਏ। ਹਾਂ, ਪੁੱਛੋ ਪੂਰੇ ਪੰਜਾਬ ਦਾ, ਹਿਮਾਚਲ ਦਾ, J&K ਦਾ ਮੀਡੀਆ ਉੱਥੇ ਸੀਗਾ, ਸ਼ੀਸ਼ੇ ਵਾਲੀ ਫੈਕਟਰੀ ਬਸਤੀ ਗੁਜਾ।
ਕਿੱਥੇ? ਅੱਛਾ,
ਹਾਂਜੀ, ਪੁੱਛੋ ਮੀਡੀਆ ਨੂੰ, ਪੁੱਛੋ ਮੀਡੀਆ, ਦੇਖੋ ਚੈੱਕ ਕਰੋ। ਭਾਬੀ ਚੁੰਮੇ ਵਾਲੀ ਬੁਲਾਈ ਸੀਗੀ, ਹੋਰ ਸਿੰਗਰ, ਬੜੇ ਸਿੰਗਰ ਬੁਲਾਏ ਸੀਗੇ ਚੰਡੀਗੜ੍ਹੋਂ।
ਚੁੰਮੀ ਭਾਰੀ ਪੈ ਗਈ ਆ ਸਾਰੀ।
ਹਾਂ, ਨਹੀਂ, ਉਹ ਅਸੀਂ ਆਪਣੇ ਹਾਰ ਦਾ ਕਾਰਨ ਲੱਭਾਂਗੇ, ਕਿੱਥੋਂ ਹਾਰੇ ਹਾਂ ਅਸੀਂ।
ਪਰ ਚੁੰਮੀ ਵਾਲੀ ਭਾਬੀ ਦੀ ਚੁੰਮੀ ਭਾਰੀ ਪਈ ਹੈ ਕਿਆ?
ਆਪਾਂ ਹਾਰਨ ਦਾ ਕਾਰਨ ਲੱਭਾਂਗੇ, ਅਸੀਂ ਸਾਰਾ ਪ੍ਰੈਸ ਕਾਨਫਰੰਸ ਕਰਕੇ ਦੱਸਾਂਗੇ ਕਿ ਸਾਡੇ ਹਾਰਨ ਦਾ ਕਾਰਨ ਕੀ ਹੈ।
ਉਹ ਤਾਂ ਹਰ ਵਾਰ ਇਲੈਕਸ਼ਨ ਲੜਦੇ, ਹਰ ਵਾਰ ਹਾਰਦੇ ਨੇ।
ਨਹੀਂ, ਅਸੀਂ ਐਤਕੀ ਡੂੰਘੀ ਡੂੰਘੀ ਸੋਚ ਨਾਲ ਅਸੀਂ ਦੇਖਾਂਗੇ।
ਅਸੀਂ ਨੀਟੂ ਨਾਲ ਗੱਲ ਕਰ ਰਹੇ ਹਾਂ। ਨੀਟੂ, ਤੁਸੀਂ ਅੱਗੇ ਕੀ ਹੁਣ ਕਰੋਗੇ, ਕਿਉਂਕਿ ਇਲੈਕਸ਼ਨ ਦਾ ਹਾਰ ਗਏ ਹੋ, ਹੁਣ ਬਾਕੀ ਜਗ੍ਹਾ ਵੀ ਜਿਮਨੀ ਚੋਣਾਂ ਹੋਣੀਆਂ,
10 ਮਿੰਟ ਪਹਿਲਾਂ ਵਾਅਦਾ
ਅਗਲੀ
ਤੁਸੀਂ ਜਾਣਾ ਹੈ।
ਕੀਤਾ ਸੀ।
ਵਾਰ ਫੇਰ ਲੜਾਂਗੇ, ਇਹਨਾਂ ਨੂੰ ਹਰਾਵਾਂਗੇ, ਜਿੱਤਾਂਗੇ।
10 ਮਿੰਟ ਪਹਿਲਾਂ ਫਿਰ ਵਾਅਦਾ ਕੀਤਾ ਸੀ, ਕਹਿੰਦਾ ਚਿੱਕੜ 'ਚ ਜਾਊਂਗਾ ਮੈਂ।
ਨਹੀਂ, ਨਹੀਂ, ਨਹੀਂ ਜਾਣਾ। ਤੁਸੀਂ ਯਾਰ ਚਿੱਕੜ ਤੇ ਭੇਜ ਕੇ ਰਾਜੀ ਹੋ? ਤੁਸੀਂ ਚਾਹੁੰਦੇ ਹੋ ਗਰੀਬ ਬੰਦੇ ਦੇ ਕੱਪੜੇ ਖਰਾਬ ਹੋ ਜਾਣ?
ਉਧਰ ਆ।